ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਬੈਂਕਾਂ 'ਚ ਹੋ ਰਹੇ ਫਰਾਡ ਦੇ ਬਾਰੇ। ਤੁਸੀਂ ਜਾਣਦੇ ਹੋ ਕਿ ਆਏ ਦਿਨ ਖਬਰਾਂ ਆਉਂਦੀਆਂ ਕਿਸੇ ਦੇ ਬੈਂਕ ਅਕਾਊਂਟ ਦੇ ਵਿੱਚੋਂ ਕਿੰਨੇ ਪੈਸੇ ਨਿਕਲ ਗਏ, ਕਿਸੇ ਦੇ ਬੈਂਕ ਅਕਾਊਂਟ ਦੇ ਵਿੱਚੋਂ ਕਿੰਨੇ ਪੈਸੇ ਨਿਕਲ ਗਏ। ਕਿਸੇ ਦਾ ਕੋਈ ਗਰੀਬ ਬੰਦਾ ਹੈ, ਕੋਈ ਅਮੀਰ ਬੰਦਾ, ਚਾਹੇ ਉਹਦੇ ਨਾਲ ਇਹ ਗੱਲ ਮੈਟਰ ਨਹੀਂ ਕਰਦੀ। ਜਦੋਂ ਕਿਸੇ ਦੇ ਅਕਾਊਂਟ ਦੇ ਵਿੱਚੋਂ ਪੇਮੈਂਟ ਨਿਕਲ ਜਾਂਦੀ ਹੈ ਤਾਂ ਉਸ ਨੂੰ ਬੜਾ ਹੀ ਝਟਕਾ ਲੱਗਦਾ ਅਤੇ ਉਹਦਾ ਸਾਰਾ ਸਿਸਟਮ ਡਗਮਗਾ ਜਾਂਦਾ ਅਤੇ ਸਾਰਾ ਕੰਮਕਾਰ ਰੁਕ ਜਾਂਦਾ। ਦੋਸਤੋ, ਹੁਣ ਇਹਦੇ ਲਈ ਇੱਕ ਆਧਾਰ ਇਨੇਬਲਡ ਪੇਮੈਂਟ ਸਿਸਟਮ ਲਾਂਚ ਹੋਇਆ। ਤੁਹਾਨੂੰ ਇਸ ਬਾਰੇ ਪੂਰੀ ਜਾਣਕਾਰੀ ਦੇਵਾਂਗੇ, ਇਹ ਕਿਵੇਂ ਕੰਮ ਕਰਦਾ ਅਤੇ ਕਿਸ ਵੱਲੋਂ ਲਾਂਚ ਕੀਤਾ ਗਿਆ ਅਤੇ ਇਹਦੇ ਬੈਨੀਫਿਟ ਕੀ ਨੇ। ਇਸ ਲਈ ਵੀਡੀਓ ਨੂੰ ਧਿਆਨ ਨਾਲ ਐਂਡ ਤੱਕ ਜ਼ਰੂਰ ਸੁਣੋ। ਫੰਡਾਂ ਨਾਲ ਸੰਬੰਧਿਤ ਜਿਹੜੇ ਫਰਾਡ ਨੇ, ਜਨਵਰੀ 2020 ਤੋਂ ਲੈ ਕੇ ਜੂਨ 2023 ਤੱਕ ਬਹੁਤ ਜ਼ਿਆਦਾ ਵੱਧ ਗਏ ਨੇ। ਹੁਣ ਬਹੁਤ ਸਾਰੇ ਲੋਕਾਂ ਦੇ ਖਾਤੇ ਦੇ ਵਿੱਚੋਂ ਜਿਹੜੇ ਸਕੈਮਰ ਨੇ, ਉਹ ਆਧਾਰ ਕਾਰਡ ਫਿੰਗਰਪ੍ਰਿੰਟ ਦੇ ਜ਼ਰੀਏ ਸਕੈਮ ਕਰਨ ਲੱਗੇ। ਨਾ ਤਾਂ ਜਿਹੜਾ ਅਕਾਊਂਟ ਹੋਲਡਰ ਹੈ ਉਹਨੂੰ ਕੋਈ OTP ਆਉਂਦਾ, ਨਾ ਉਹਨੂੰ ਕੋਈ ਈਮੇਲ ਆਉਂਦੀ ਹੈ, ਨਾ ਉਹਨਾਂ ਨੂੰ ਪੁੱਛਣ ਦੀ ਲੋੜ ਹੈ। ਉਹਨਾਂ ਨੇ ਕੀ ਕਰਨਾ, ਸਿਰਫ ਆਧਾਰ ਕਾਰਡ ਦੇ ਜਿਹੜੇ ਸੈਟਿੰਗ ਜਿਹਨੂੰ ਖੋਲ੍ਹ ਕੇ ਉੱਥੋਂ ਆਧਾਰ ਕਾਰਡ ਦੇ ਨੰਬਰ ਰਾਹੀਂ ਸੈਟਿੰਗ ਜੇ ਖੋਲ੍ਹ ਕੇ ਉੱਥੋਂ ਫਿੰਗਰਪ੍ਰਿੰਟ ਚੱਕ ਲੈਂਦੇ ਅਤੇ ਉਹਨਾਂ ਫਿੰਗਰਪ੍ਰਿੰਟ ਦੀ ਵਰਤੋਂ ਕਰਕੇ ਤੁਹਾਡੇ ਖਾਤੇ ਨੂੰ ਖਾਲੀ ਕਰ ਦਿੰਦੇ ਆ। ਤਾਂ ਹੁਣ ਦੋਸਤੋ, ਇਹ ਜਿਹੜਾ ਫਰਾਡ ਹੈ ਬਹੁਤ ਹਾਈ ਲੈਵਲ 'ਤੇ ਚੱਲ ਰਿਹਾ ਅਤੇ ਬਹੁਤ ਜ਼ਿਆਦਾ ਲੋਕ ਪਰੇਸ਼ਾਨ ਨੇ, ਆਪਣੇ ਪੈਸੇ ਕਿੱਥੇ ਰੱਖਣ ਅਤੇ ਕੀ ਕਰਨ, ਕਿਉਂਕਿ ਬਹੁਤ ਸਾਰੇ ਲੋਕ ਜਿਸ ਤਰ੍ਹਾਂ ਸੀਨੀਅਰ ਸਿਟੀਜ਼ਨ ਹੈ ਜਾਂ ਹੋਰ ਨੌਕਰੀ ਪੇਸ਼ਾ ਲੋਕ ਆ, ਉਹਨਾਂ ਦੀਆਂ ਪੇਮੈਂਟਸ ਅਕਸਰ ਹੀ ਬੈਂਕ ਦੇ ਵਿੱਚ ਪਈਆਂ ਰਹਿੰਦੀਆਂ, ਜਾਂ ਛੋਟੀਆਂ ਬੱਚਤਾਂ ਕਰਨ ਵਾਲੇ ਇੱਕ ਮਿਡਲ ਕਲਾਸ ਜਾਂ ਲੋਅਰ ਕਲਾਸ ਗਰੀਬ ਲੋਕ ਨੇ, ਤਾਂ ਉਹਨਾਂ ਨੂੰ ਬੜਾ ਝਟਕਾ ਲੱਗਦਾ ਜਦੋਂ ਉਹਨਾਂ ਦੀ ਮਿਹਨਤ ਦੀ ਕਮਾਈ ਇੱਕ ਮਿੰਟ ਦੇ ਵਿੱਚ ਉਡਾ ਲਈ ਜਾਂਦੀ ਹੈ। ਇਹ ਜਿਹੜਾ ਸਿਸਟਮ ਲਾਗੂ ਕੀਤਾ ਹੈਗਾ, ਇਹ ਹੈ ਇਹਦਾ ਨਵਾਂ ਆਧਾਰ ਇਨੇਬਲਡ ਪੇਮੈਂਟ ਸਿਸਟਮ, RBI ਤੇ National Payment Corporation of India ਨੇ ਮਿਲ ਕੇ ਲਾਗੂ ਕੀਤਾ, ਜਿਸ ਦੇ ਵਿੱਚ ਤੁਸੀਂ ਕੀ ਕਰਨਾ ਹੈਗਾ, ਤੁਸੀਂ ਆਪਣਾ ਜਿਹੜਾ ਫਿੰਗਰਪ੍ਰਿੰਟ ਨੂੰ ਲੌਕ ਕਰਨ ਦੇ ਲਈ, ਆਪਣੇ ਆਧਾਰ ਦੀ ਡਿਟੇਲਸ ਨੂੰ ਲੌਕ ਕਰਨ ਦੇ ਲਈ ਤੁਸੀਂ ਇੱਕ ਤਾਂ ਐਮ ਆਧਾਰ ਐਪ ਨੂੰ ਡਾਊਨਲੋਡ ਕਰਨਾ। ਉਸ ਐਪ ਨੂੰ ਡਾਊਨਲੋਡ ਕਰਕੇ ਤੁਸੀਂ ਉਹਦੇ ਸੈਟਿੰਗ ਦੇ ਵਿੱਚ ਜਾ ਕੇ ਉੱਥੇ ਜਿਹੜਾ ਆਧਾਰ ਡਿਟੇਲ ਹੈ ਉਹਨੂੰ ਡਿਸੇਬਲਡ ਕਰ ਦੇਣੀ ਹੈ, ਤਾਂ ਉਹ ਤੁਹਾਡੇ ਜਿਹੜੀ ਸਾਰੀ ਡਿਟੇਲ ਹੈ ਆਧਾਰ ਕਾਰਡ ਦੇ ਨਾਲ ਜੁੜੀ ਹੋਈ, ਉਹ ਲੌਕ ਹੋ ਜਾਏਗੀ ਅਤੇ ਤੁਹਾਡਾ ਜਿਹੜਾ ਉਸ ਨੂੰ ਜਿਹੜੇ ਸਕੈਮਰ ਹੈ ਉਹ ਕੁਛ ਹੱਦ ਤੱਕ, ਜ਼ਿਆਦਾ ਤਾਂ ਨਹੀਂ ਮੈਂ ਕਹਿ ਸਕਦਾ, ਕੁਛ ਹੱਦ ਤੱਕ ਹੋ ਸਕਦਾ ਇਸ ਦੇ ਜ਼ਰੀਏ ਉਹਨਾਂ ਨੂੰ ਠੱਲ੍ਹ ਪਾਈ ਜਾ ਸਕੇ। ਇਸ ਦੇ ਨਾਲ ਕੀ ਹੋਊਗਾ, ਅਕਾਊਂਟ ਦੇ ਵਿੱਚੋਂ ਵਿਡਰਾ ਅਤੇ ਅਕਾਊਂਟ ਦੇ ਵਿੱਚੋਂ ਟ੍ਰਾਂਜੈਕਸ਼ਨ, ਹਰ ਤਰ੍ਹਾਂ ਦਾ ਟ੍ਰਾਂਜੈਕਸ਼ਨ ਲੌਕ ਹੋ ਜਾਏਗਾ ਅਤੇ ਜਿਸਦਾ ਬੈਨੀਫਿਟ ਕਸਟਮਰ ਨੂੰ ਮਿਲੇਗਾ ਅਤੇ ਕਸਟਮਰ ਦਾ ਜਿਹੜਾ ਪੈਸਾ, ਮਿਹਨਤ ਦੀ ਕਮਾਈ ਹੈ, ਉਹ ਖਾਤੇ ਦੇ ਵਿੱਚੋਂ ਚੋਰੀ ਹੋਣੋਂ ਬਚ ਜਾਏਗੀ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਬੈਂਕਾਂ 'ਚ ਹੋ ਰਹੇ ਫਰਾਡ ਦੇ ਬਾਰੇ। ਤੁਸੀਂ ਜਾਣਦੇ ਹੋ ਕਿ ਆਏ ਦਿਨ ਖਬਰਾਂ ਆਉਂਦੀਆਂ ਕਿਸੇ ਦੇ ਬੈਂਕ ਅਕਾਊਂਟ ਦੇ ਵਿੱਚੋਂ ਕਿੰਨੇ ਪੈਸੇ ਨਿਕਲ ਗਏ, ਕਿਸੇ ਦੇ ਬੈਂਕ ਅਕਾਊਂਟ ਦੇ ਵਿੱਚੋਂ ਕਿੰਨੇ ਪੈਸੇ ਨਿਕਲ ਗਏ। ਕਿਸੇ ਦਾ ਕੋਈ ਗਰੀਬ ਬੰਦਾ ਹੈ, ਕੋਈ ਅਮੀਰ ਬੰਦਾ, ਚਾਹੇ ਉਹਦੇ ਨਾਲ ਇਹ ਗੱਲ ਮੈਟਰ ਨਹੀਂ ਕਰਦੀ। ਜਦੋਂ ਕਿਸੇ ਦੇ ਅਕਾਊਂਟ ਦੇ ਵਿੱਚ ਪੇਮੈਂਟ ਨਿਕਲ ਜਾਂਦੀ ਹੈ ਤਾਂ ਉਸ ਨੂੰ ਬੜਾ ਹੀ ਝਟਕਾ ਲੱਗਦਾ ਅਤੇ ਉਹਦਾ ਸਾਰਾ ਸਿਸਟਮ ਡਗਮਗਾ ਜਾਂਦਾ ਅਤੇ ਸਾਰਾ ਕੰਮਕਾਰ ਰੁਕ ਜਾਂਦਾ। ਦੋਸਤੋ, ਹੁਣ ਇਹਦੇ ਲਈ ਇੱਕ ਆਧਾਰ ਇਨੇਬਲਡ ਪੇਮੈਂਟ ਸਿਸਟਮ ਲਾਂਚ ਹੋਇਆ। ਤੁਹਾਨੂੰ ਇਸ ਬਾਰੇ ਪੂਰੀ ਜਾਣਕਾਰੀ ਦੇਵਾਂਗੇ, ਇਹ ਕਿਵੇਂ ਕੰਮ ਕਰਦਾ ਤੇ ਕਿਸ ਵੱਲੋਂ ਲਾਂਚ ਕੀਤਾ ਗਿਆ ਤੇ ਇਹਦੇ ਬੈਨੀਫਿਟ ਕੀ ਨੇ। ਇਸ ਲਈ ਵੀਡੀਓ ਨੂੰ ਧਿਆਨ ਨਾਲ ਐਂਡ ਤੱਕ ਜ਼ਰੂਰ ਸੁਣੋ। ਫੰਡਾਂ ਨਾਲ ਸੰਬੰਧਿਤ ਜਿਹੜੇ ਫਰਾਡ ਨੇ, ਜਨਵਰੀ 2020 ਤੋਂ ਲੈ ਕੇ ਜੂਨ 2023 ਤੱਕ ਬਹੁਤ ਜ਼ਿਆਦਾ ਵੱਧ ਗਏ ਨੇ। ਹੁਣ ਬਹੁਤ ਸਾਰੇ ਲੋਕਾਂ ਦੇ ਖਾਤੇ ਦੇ ਵਿੱਚੋਂ ਜਿਹੜੇ ਸਕੈਮਰ ਨੇ, ਉਹ ਆਧਾਰ ਕਾਰਡ ਫਿੰਗਰਪ੍ਰਿੰਟ ਦੇ ਜ਼ਰੀਏ ਸਕੈਮ ਕਰਨ ਲੱਗੇ। ਨਾ ਤਾਂ ਜਿਹੜਾ ਅਕਾਊਂਟ ਹੋਲਡਰ ਹੈ ਉਹਨੂੰ ਕੋਈ OTP ਆਉਂਦਾ, ਨਾ ਉਹਨੂੰ ਕੋਈ ਈਮੇਲ ਆਉਂਦੀ ਹੈ, ਨਾ ਉਹਨਾਂ ਨੂੰ ਪੁੱਛਣ ਦੀ ਲੋੜ ਹੈ। ਉਹਨਾਂ ਨੇ ਕੀ ਕਰਨਾ, ਸਿਰਫ ਆਧਾਰ ਕਾਰਡ ਦੇ ਜਿਹੜੇ ਸੈਟਿੰਗ ਜਿਹਨੂੰ ਖੋਲ੍ਹ ਕੇ, ਉੱਥੋਂ ਆਧਾਰ ਕਾਰਡ ਦੇ ਨੰਬਰ ਰਾਹੀਂ ਸੈਟਿੰਗ ਜੇ ਖੋਲ੍ਹ ਕੇ ਉੱਥੋਂ ਫਿੰਗਰਪ੍ਰਿੰਟ ਚੱਕ ਲੈਂਦੇ ਅਤੇ ਉਹਨਾਂ ਫਿੰਗਰਪ੍ਰਿੰਟ ਦੀ ਵਰਤੋਂ ਕਰਕੇ ਤੁਹਾਡੇ ਖਾਤੇ ਨੂੰ ਖਾਲੀ ਕਰ ਦਿੰਦੇ ਆ। ਤਾਂ ਹੁਣ ਦੋਸਤੋ, ਇਹ ਜਿਹੜਾ ਫਰਾਡ ਹੈ ਬਹੁਤ ਹਾਈ ਲੈਵਲ 'ਤੇ ਚੱਲ ਰਿਹਾ ਅਤੇ ਬਹੁਤ ਜ਼ਿਆਦਾ ਲੋਕ ਪਰੇਸ਼ਾਨ ਨੇ, ਆਪਣੇ ਪੈਸੇ ਕਿੱਥੇ ਰੱਖਣ ਅਤੇ ਕੀ ਕਰਨ, ਕਿਉਂਕਿ ਬਹੁਤ ਸਾਰੇ ਲੋਕ ਜਿਸ ਤਰ੍ਹਾਂ ਸੀਨੀਅਰ ਸਿਟੀਜ਼ਨ ਹੈ ਜਾਂ ਹੋਰ ਨੌਕਰੀ ਪੇਸ਼ਾ ਲੋਕ ਆ, ਉਹਨਾਂ ਦੀਆਂ ਪੇਮੈਂਟਸ ਅਕਸਰ ਹੀ ਬੈਂਕ ਦੇ ਵਿੱਚ ਪਈਆਂ ਰਹਿੰਦੀਆਂ, ਜਾਂ ਛੋਟੀਆਂ ਬੱਚਤਾਂ ਕਰਨ ਵਾਲੇ ਇੱਕ ਮਿਡਲ ਕਲਾਸ ਜਾਂ ਲੋਅਰ ਕਲਾਸ ਗਰੀਬ ਲੋਕ ਨੇ, ਤਾਂ ਉਹਨਾਂ ਨੂੰ ਬੜਾ ਝਟਕਾ ਲੱਗਦਾ ਜਦੋਂ ਉਹਨਾਂ ਦੀ ਮਿਹਨਤ ਦੀ ਕਮਾਈ ਇੱਕ ਮਿੰਟ ਦੇ ਵਿੱਚ ਉਡਾ ਲਈ ਜਾਂਦੀ ਹੈ। ਇਹ ਜਿਹੜਾ ਸਿਸਟਮ ਲਾਗੂ ਕੀਤਾ ਹੈਗਾ, ਇਹ ਹੈ ਇਹਦਾ ਨਵਾਂ ਆਧਾਰ ਐਨੇਬਲਡ ਪੇਮੈਂਟ ਸਿਸਟਮ, RBI ਤੇ National Payment Corporation of India ਨੇ ਮਿਲ ਕੇ ਲਾਗੂ ਕੀਤਾ, ਜਿਸ ਦੇ ਵਿੱਚ ਤੁਸੀਂ ਕੀ ਕਰਨਾ ਹੈਗਾ, ਤੁਸੀਂ ਆਪਣਾ ਜਿਹੜਾ ਫਿੰਗਰਪ੍ਰਿੰਟ ਨੂੰ ਲੌਕ ਕਰਨ ਦੇ ਲਈ, ਆਪਣੇ ਆਧਾਰ ਦੀ ਡਿਟੇਲਸ ਨੂੰ ਲੌਕ ਕਰਨ ਦੇ ਲਈ ਤੁਸੀਂ ਇੱਕ ਤਾਂ ਐਮ ਆਧਾਰ ਐਪ ਨੂੰ ਡਾਊਨਲੋਡ ਕਰਨਾ। ਉਸ ਐਪ ਨੂੰ ਡਾਊਨਲੋਡ ਕਰਕੇ ਤੁਸੀਂ ਉਹਦੇ ਸੈਟਿੰਗ ਦੇ ਵਿੱਚ ਜਾ ਕੇ ਉੱਥੇ ਜਿਹੜਾ ਆਧਾਰ ਡਿਟੇਲ ਹੈ ਉਹਨੂੰ ਡਿਸੇਬਲਡ ਕਰ ਦੇਣੀ ਹੈ, ਤਾਂ ਉਹ ਤੁਹਾਡੇ ਜਿਹੜੀ ਸਾਰੀ ਡਿਟੇਲ ਹੈ ਆਧਾਰ ਕਾਰਡ ਦੇ ਨਾਲ ਜੁੜੀ ਹੋਈ, ਉਹ ਲੌਕ ਹੋ ਜਾਏਗੀ ਅਤੇ ਤੁਹਾਡਾ ਜਿਹੜਾ ਉਸ ਨੂੰ ਜਿਹੜੇ ਸਕੈਮਰ ਹੈ ਉਹ ਕੁਛ ਹੱਦ ਤੱਕ, ਜ਼ਿਆਦਾ ਤਾਂ ਨਹੀਂ ਮੈਂ ਕਹਿ ਸਕਦਾ, ਕੁਛ ਹੱਦ ਤੱਕ ਹੋ ਸਕਦਾ ਇਸ ਦੇ ਜ਼ਰੀਏ ਉਹਨਾਂ ਨੂੰ ਠੱਲ੍ਹ ਪਾਈ ਜਾ ਸਕੇ। ਇਸ ਦੇ ਨਾਲ ਕੀ ਹੋਊਗਾ, ਅਕਾਊਂਟ ਦੇ ਵਿੱਚੋਂ ਵਿਡਰਾ ਅਤੇ ਅਕਾਊਂਟ ਦੇ ਵਿੱਚੋਂ ਟ੍ਰਾਂਜੈਕਸ਼ਨ, ਹਰ ਤਰ੍ਹਾਂ ਦਾ ਟ੍ਰਾਂਜੈਕਸ਼ਨ ਲੌਕ ਹੋ ਜਾਏਗਾ ਅਤੇ ਜਿਸਦਾ ਬੈਨੀਫਿਟ ਕਸਟਮਰ ਨੂੰ ਮਿਲੇਗਾ ਅਤੇ ਕਸਟਮਰ ਦਾ ਜਿਹੜਾ ਪੈਸੇ ਮਿਹਨਤ ਦੀ ਕਮਾਈ ਹੈ ਉਹ ਖਾਤੇ ਦੇ ਵਿੱਚੋਂ ਚੋਰੀ ਹੋਣੋਂ ਬਚ ਜਾਏਗੀ।